ਖਾਲੀ ਕਰੋ। ਬੇਲੋੜੀਆਂ ਡਾਕਾਂ ਦਾ ਬੋਝ ਅਧਿਆਪਕਾਂ ਤੇ ਪਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਡੀਓ ਐਲੀਮੈਂਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਧਿਆਪਕਾਂ ਦੀ ਗੱਲ ਨਾ ਸੁਣਨ ਵਾਲੇ ਦੋਨੋਂ ਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਧਿਆਪਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਾਂ ਵੀ ਸਤਿਕਾਰਯੋਗ ਅਧਿਆਪਕ ਸਾਥੀਓ, ਆਪਾਂ ਸਾਰਿਆਂ ਨੂੰ ਪਤਾ ਕਿ ਅੱਜ ਆਪਾਂ ਇੱਥੇ ਕਿਉਂ ਆਏ ਆ, ਕਿਉਂਕਿ ਕਾਫੀ ਮੰਗਾਂ ਨੇ ਜਿਹੜੀਆਂ ਉਹ ਡਿਸਕਸ ਰਾਤ ਹੋਈਆਂ ਸੀਗੀਆਂ, ਤੇ ਮੈਂ ਜਿਹਦੇ ਵਿੱਚ ਜਿਹੜੀ ਵੱਡੀ ਮੁੱਖ ਮੰਗ ਹੈਗੀ ਆ, ਸਾਰੀ ਮੁੱਖ ਮੰਗਾਂ ਨੇ, ਪਰ ਇੱਕ ਇੱਥੇ ਸੀ ਐਚ ਟੀ ਦੀਆਂ ਜਿਹੜੀਆਂ ਪ੍ਰਮੋਸ਼ਨਾਂ ਸਿੱਧੀ ਭਰਤੀ ਦੀਆਂ ਸੀਟਾਂ ਹੁੰਦੀਆਂ ਨੇ, ਉੱਥੇ ਇਹਨਾਂ ਨੇ ਉਹਨੂੰ ਵਾਪਸ ਕਰਨ ਦੀ ਬਜਾਏ ਇੱਥੇ ਧੱਕੇ ਨਾਲ ਜੁਆਇਨ ਕਰਾਇਆ। ਪਰ ਡੀ ਟੀ ਐਫ ਨੇ ਦੋ ਤਿੰਨ ਵਾਰੀ ਧਿਆਨ 'ਚ ਲਿਆਂਦਾ ਸੀਗਾ। ਤੇ ਇੱਕ ਤਾਂ ਆਪਣਾ ਇਹ ਆ, ਖਬਰਾਂ ਵੀ ਲੱਗੀਆਂ ਨੇ ਅਖਬਾਰਾਂ ਦੇ ਵਿੱਚ ਤੇ ਉੱਪਰੋਂ ਲੈਟਰ ਵੀ ਆਇਆ ਗਾ ਕਿ ਜੋ ਪ੍ਰਮੋਸ਼ਨ ਕੋਟੇ ਦੀਆਂ ਜਿਹੜੀਆਂ ਸੀਟਾਂ ਨੇ ਉਹਨਾਂ ਤੇ ਜਿਵੇਂ ਪ੍ਰਮੋਸ਼ਨ ਕੋਟੇ 'ਚ ਆਊਗਾ ਉਸੇ ਤਰ੍ਹਾਂ ਹੀ ਉਹ ਆਪਾਂ ਉਹਨਾਂ ਨੂੰ ਜੁਆਇਨ ਕਰਾਉਣਾ ਗਾ, ਪਰ ਇੱਥੇ ਧੱਕੇ ਨਾਲ ਪ੍ਰੈਸ਼ਰ ਦੇ ਅੰਡਰ ਉਹ ਗਲਤ ਜਿਹੜਾ ਜੁਆਇਨ ਕਰਾਇਆ। ਆਪਣੀ ਮੰਗ ਆ ਵੀ ਉਹਨਾਂ ਨੂੰ ਉਹਨਾਂ ਨੂੰ ਇੱਥੋਂ ਰਿਲੀਵ ਕਰੋ ਤੇ ਜਿਹਦੀਆਂ ਸੀਟਾਂ ਬਣਦੀਆਂ ਨੇ ਉਹਨਾਂ ਨੂੰ ਇੱਥੇ ਜੁਆਇਨ ਕਰਾਓ। ਇੱਕ ਤਾਂ ਇਹ ਆ। ਦੂਸਰਾ, ਸੈਂਤੀ ਸੌ ਚਾਰ ਅਧਿਆਪਕ ਯੂਨੀਅਨ ਆ ਜਿਹੜੀ, ਅਧਿਆਪਕ ਸਾਥੀ ਭਰਤੀ ਹੋਏ ਸੀਗੇ, ਉਹਨਾਂ ਦੀਆਂ ਤਨਖਾਹਾਂ ਦੀ ਗੱਲ ਆ, ਤਨਖਾਹਾਂ ਰੋਕੀ ਬੈਠੇ, ਉਹਨਾਂ ਦੀਆਂ ਤਨਖਾਹਾਂ ਜਾਰੀ ਕਰਵਾਉਣ ਲਈ ਆਏ ਆ। ਜਾਂ ਹੋਰ ਆ ਜਿਹੜੀਆਂ ਇੱਥੇ ਲੈਟਰ ਜਦੋਂ ਸਕੂਲ ਦੇ ਵਿੱਚੋਂ ਛੁੱਟੀ ਹੋਣ ਵਾਲੀ ਹੁੰਦੀ ਆ ਉਦੋਂ ਲੈਟਰ ਡਾਕ ਪਾ ਜਾਂਦੇ ਆ, ਇਹਨੂੰ ਅੱਜ ਹੀ ਖਰਚੋ, ਕੱਲ੍ਹ ਪਰਸੋਂ। ਬਹੁਤ ਸਾਰੀਆਂ ਗਰਾਂਟਾਂ ਨੇ ਜਿਹੜੀਆਂ ਉਹ ਸਕੂਲਾਂ ਨੂੰ, ਮੈਂ ਸੈਕੰਡਰੀ ਦੀ ਗੱਲ ਕਰਦਾ, ਹੋ ਸਕਦਾ ਐਲੀਮੈਂਟਰੀ ਐਲੀਮੈਂਟਰੀ ਵਿੱਚ ਵੀ ਹੋਣ ਉਹ, ਤੇ ਉਹ ਪਾ ਕੇ ਤੇ ਕਹਿੰਦੇ ਵੀ ਅੱਜ ਹੀ ਇਹਦਾ ਵਰਤੋਂ ਸਰਟੀਫਿਕੇਟ ਦਿਓ, ਤੇ ਉਹ ਕਿੱਥੋਂ ਅਧਿਆਪਕ ਵਰਤੋਂ ਸਰਟੀਫਿਕੇਟ ਦੇਊਗਾ ਉਹ? ਕਿਉਂਕਿ ਉਹ ਖਰਚ ਨਹੀਂ ਵੀ ਆ, ਸਮਾਨ ਵੀ ਲੈਣਾ ਗਾ, ਗਾਹਾਂ ਫਰਮਾਂ ਨਾਲ ਗੱਲ ਵੀ ਕਰਨੀ ਆ ਤੇ ਕਾਫੀ ਲੰਮਾ ਪ੍ਰੋਸੈਸ ਹੁੰਦਾ। ਪਰ ਇੱਥੇ ਬੈਠੇ ਆਰਾਮ ਨਾਲ ਏਸੀ ਕਮਰੇ ਦੇ ਵਿੱਚ ਜਦੋਂ ਜੀ ਕਰਦਾ ਡਾਕ ਪਾ ਜਾਂਦੇ ਆ, ਅੱਜ ਹੀ ਦਿਓ, ਅੱਜ ਹੀ ਹੁਣੀ ਹੁਣੀ ਪੂਰੀ ਕਰਕੇ ਗੂਗਲ ਫਾਰਮ ਭੇਜੋ। ਜਿਹੜੀਆਂ ਇਹੋ ਜਿਹੀਆਂ ਇਹਨਾਂ ਦੀਆਂ ਆਪ ਹੁਦਰਾ ਹੁਦਰਾਪਣਾ ਜਾਂ ਜੋ ਇਹ ਧੱਕੇ ਨਾਲ ਜਿਹੜਾ ਦਬਾਅ ਪਾ ਕੇ ਕੰਮ ਕਰਾਉਣਾ ਚਾਹੁੰਦੇ ਆ, ਉਹ ਵੀ ਆਪਾਂ ਇੱਥੇ ਬੰਦ ਕਰਾਉਣ ਆਏ ਆਂਗੇ। ਤਾਂ ਹੋਰ ਬਹੁਤ ਸਾਰੀਆਂ ਮੰਗਾਂ ਨੇ ਤੇ ਮੈਂ ਬਾਹਲਾ ਸਮਾਂ ਆਪ ਨਹੀਂ ਲੈਂਦਾ, ਤਾਂ ਮੈਂ ਬੁਲਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਦੀ ਸੀਮਤ ਸਮੇਂ ਦੇ ਵਿੱਚ ਗੱਲ ਰੱਖ ਕੇ, ਕਿਉਂਕਿ ਆਪਣੇ ਕੋਲੇ ਬੁਲਾਰੇ ਵੀ ਹੈਗੇ ਨੇ, ਪਹੁੰਚੇ ਹੋਏ ਨੇ ਵੱਖ ਵੱਖ ਭਰਾਤਰੀ ਜਥੇਬੰਦੀਆਂ ਦੇ, ਆਪਾਂ ਇੱਕ ਇੱਕ ਬੁਲਾਰਾ ਜਿਹੜਾ ਜਾਂ ਦੋ ਦੋ ਬੁਲਾਵਾਂਗੇ। ਸਭ ਤੋਂ ਪਹਿਲਾਂ ਬੇਨਤੀ ਕਰਦਾ ਬੂਟਾ ਸਿੰਘ ਜੀ, ਆਪਣੇ ਸੀਨੀਅਰ ਮੈਂਬਰ ਨੇ ਡੀਟੀਐਫ।